ਚੋਂ ਜੋ ਪਹਿਲਾ ਹੁਕਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਸਿੱਖ ਸੇਵਕਾਂ ਦੇ ਲਈ, ਖਾਲਸਾ ਪੰਥ ਲਈ, ਸਿੱਖ ਜਗਤ ਲਈ ਬਖਸ਼ਿਆ, ਮਹਾਰਾਜ ਆਖਣ ਲੱਗੇ, ਕਿਰਤ ਧਰਮ ਕੀ ਕਰਨੀ, ਕਿਰਤ ਧਰਮ ਕੀ ਕਰਨੀ। ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵੱਲ ਧਿਆਨ ਦਿਓ ਵੀ ਇਹ ਤੁਹਾਨੂੰ ਮਿਲੇਗਾ। ਵੇਖੋ, ਜੀਵਨ ਦਾ ਗੁਜ਼ਾਰਾ ਚਲਾਉਣ ਦੇ ਲਈ ਸਾਨੂੰ ਕਿਰਤ ਕਰਨੀ ਪੈਂਦੀ ਹੈ। ਕੋਈ ਮੂੰਹ ਵਿੱਚ ਬੁਰਕੀ ਨਹੀਂ ਪਾਉਣ ਲੱਗਾ। ਮੁਸ਼ੱਕਤ ਆਪ ਘਾਲਣੀ ਪੈਂਦੀ ਹੈ, ਮੁਸ਼ੱਕਤ ਘਾਲ ਕੇ ਕਮਾਈ ਕਰਨੀ ਪੈਂਦੀ ਹੈ। ਕਿਰਤ ਕੋਈ ਵੀ ਹੋਵੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਹੁਕਮ ਹੈ ਵੀ ਹੱਕ ਦਾ ਹੀ ਖਾਣਾ ਹੈ। ਇਹੀ ਬੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨੇ, ਕਹਿੰਦੇ ਧਰਮ ਦੀ ਕਿਰਤ ਕਰਨੀ ਹੈ। ਔਰ ਕਿਰਤ ਕਰਨ ਦੇ ਸਮੇਂ ਦੇਖੋ, ਕਰਮ ਹੱਥਾਂ ਨਾਲ ਕੀਤਾ ਜਾਂਦਾ, ਕਿਰਤ ਹੱਥਾਂ ਨਾਲ ਹੁੰਦੀ ਹੈ ਤੇ ਚਿੱਤ ਪ੍ਰਭੂ ਵਿੱਚ ਟਿਕਾਉਣਾ। ਇੱਕ ਕਹਾਵਤ ਪ੍ਰਚਲਿਤ ਹੈ, ਧਰਮ ਦੀ ਕਿਰਤ ਕੀ ਹੈ? ਹੱਕ ਸੱਚ ਦੀ ਕਮਾਈ। ਔਰ ਕਮਾਈ ਕਰਨ ਦੇ ਸਮੇਂ ਪਰਮਾਤਮਾ ਦੀ ਯਾਦ ਵਿੱਚ ਸਰਸਾਰ ਰਹਿਣਾ। ਕਹਾਵਤ ਪ੍ਰਚਲਿਤ ਹੈ, ਹੱਥ ਕਾਰ ਵੱਲ ਚਿੱਤ ਯਾਰ ਵੱਲ, ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇਹ ਹੈ ਧਰਮ ਦੀ ਕਿਰਤ। ਔਰ ਆਪਣੇ ਹੱਕ ਦਾ ਖਾਣਾ ਹੈ। ਮੰਨ ਲਓ ਕਿਰਤ ਕਰਨੀ ਛੱਡ ਦਈਏ, ਖਾਣਾ ਤੇ ਕਿਤੇ ਨਾ ਕਿਤੇ ਪਵੇਗਾ। ਤੇ ਜਦੋਂ ਆਪ ਕਿਰਤ ਨਾ ਕੀਤੀ, ਮਤਲਬ ਸਾਫ਼ ਹੈ ਵੀ ਕਿਸੇ ਦਾ ਹੀ ਹੱਕ ਖਾਵਾਂਗੇ ਫਿਰ। ਹੁਣ ਜਦੋਂ ਕਿਸੇ ਦਾ ਹੱਕ ਖਾਵਾਂਗੇ, ਮੁਰਦਾਰ ਖਾਵਾਂਗੇ, ਤੇ ਮੁਰਦਾਰ ਖਾਣਾ ਬਾਣੀ ਨੇ ਪਾਪ ਲਿਖਿਆ ਹੈ। ਮੁਰਦਾਰ ਖਾਣ ਵਾਲੇ ਨੂੰ ਗੁਨਾਹਗਾਰ ਆਖਿਆ ਹੈ। ਹਾਂ, ਤਰੀਕੇ ਵੱਖੋ ਵੱਖਰੇ ਨੇ ਕਿਸੇ ਦਾ ਹੱਕ ਖਾਣ ਦੇ। ਕੋਈ ਚਾਪਲੂਸੀ ਕਰਕੇ ਹੱਕ ਖਾ ਜਾਂਦਾ, ਕੋਈ ਧੱਕੇ ਨਾਲ ਖੋਹ ਕੇ ਖਾ ਜਾਂਦਾ, ਕੋਈ ਧੋਖਾ ਦੇ ਕੇ, ਠੱਗੀ ਮਾਰ ਕੇ ਕਿਸੇ ਦਾ ਹੱਕ ਖਾ ਜਾਂਦਾ ਹੈ। ਕਿਸੇ ਤਰੀਕੇ ਵੀ ਖਾਧਾ ਜਾਵੇ, ਹੈ ਤੇ ਮੁਰਦਾਰ ਹੀ ਹੈ, ਹੈ ਤੇ ਕਿਸੇ ਦਾ ਹੱਕ ਹੀ ਹੈ। ਤੇ ਮੁਰਦਾਰ ਖਾਣਾ ਗੁਰੂ ਗ੍ਰੰਥ ਸਾਹਿਬ ਨੇ ਗੁਨਾਹ ਲਿਖਿਆ ਹੈ। ਅੱਜ ਤਾਂ ਸ਼ਰੇਆਮ ਮੁਰਦਾਰ ਲੋਕ ਖਾਂਦੇ ਨੇ, ਸ਼ਰੇਆਮ ਧੱਕਾ ਧੋੜੀ ਕਰਦੇ ਨੇ, ਇੱਥੋਂ ਤੱਕ ਕਈ ਤੇ ਧਰਮ ਦਾ ਲਿਬਾਸ ਪਾ ਕੇ ਵੀ ਲੁੱਟਾਂ ਖੋਹਾਂ ਕਰ ਲੈਂਦੇ ਨੇ, ਠੱਗੀ ਠੋਰੀ ਚਲਾ ਲੈਂਦੇ ਨੇ। ਆਪ ਦੁਖੀ ਹੈ। ਜਦੋਂ ਕਿਸੇ ਦਾ ਹੱਕ ਖਾਵਾਂਗੇ, ਕਿਤੇ ਪਚਦਾ ਹੈ? ਆਪ ਦੁਖੀ ਨੇ, ਜਿਸ ਦਾ ਖੋਹਦੇ ਨੇ ਉਸ ਨੂੰ ਵੀ ਦੁੱਖ ਦਿੰਦੇ ਨੇ। ਇਹ ਸਾਡੇ ਐਸੇ ਹਾਲਾਤ ਕਿਉਂ ਨੇ? ਚਿੰਤਾਵਾਂ, ਈਰਖਾ, ਵਿਕਾਰਾਂ ਵਿੱਚ ਫਿਰ ਵੀ ਗਲਤਾਨ ਆ। ਘਰ ਕੋਠੀਆਂ ਮਾਇਆ ਨਾਲ ਭਰੀਆਂ ਨੇ, ਸ਼ਾਂਤੀ ਫਿਰ ਵੀ ਨਹੀਂ, ਸਹਿਜ ਫਿਰ ਵੀ ਨਹੀਂ, ਚਿੰਤਾਵਾਂ ਨਾਲ ਗ੍ਰਸਤ ਹਾਂ। ਕਾਰਨ ਇਹ ਹੈ ਵੀ ਗੁਰੂ ਪਾਤਸ਼ਾਹ ਦੇ ਬਚਨ ਵਿਸਾਰ ਦਿੱਤੇ, ਬੁਰਾਈਆਂ ਨੇ ਸਾਨੂੰ ਆਣ ਘੇਰਿਆ ਹੈ।
ਕਿਰਤ ਧਰਮ ਦੀ ਕਰਨੀ ਹੈ। ਗੁਰੂ ਨਾਨਕ ਸਾਹਿਬ ਨੇ ਪਹਿਲੇ ਅਕਾਲ ਪੁਰਖ ਦੇ ਜਾਮੇ ਵਜੋਂ ਕਹਿ ਦਿੱਤਾ ਸੀ, ਘਾਲ ਖਾਏ ਕਿਛ ਹੱਥੋਂ ਦੇ। ਘਾਲਣਾ ਘਾਲ ਕੇ ਕਮਾਈ ਕਰ ਤੇ ਫਿਰ ਦਾਨ ਵੀ ਕਰਿਆ ਕਰ ਉਹਦੇ ਵਿੱਚੋਂ। ਅਗਲਾ ਲਫ਼ਜ਼ ਆਵੇਗਾ ਦਸਵੰਧ ਦੇ ਬਾਬਤ। ਮਹਾਰਾਜ ਕਹਿੰਦੇ ਕਮਾਈ ਕਰ ਔਰ ਉਸ ਵਿੱਚੋਂ ਦਾਨ ਵੀ ਕਰਿਆ ਕਰ, ਕਿਉਂਕਿ ਲੋੜਵੰਦ ਕਈ ਮਿਲ ਪੈਂਦੇ ਨੇ, ਉਹਨਾਂ ਨੂੰ ਦਾਨ ਵੀ ਕਰਿਆ ਕਰ। ਕੀ ਹੋਵੇਗਾ ਫਿਰ? ਘਾਲ ਖਾਏ ਕਿਛ ਹੱਥੋਂ ਦੇਹ, ਨਾਨਕ ਰਾਹ ਪਛਾਣੈ ਸੇ। ਫਿਰ ਤੈਨੂੰ ਜੀਵਨ ਜਾਚ ਆ ਜਾਵੇਗੀ, ਪਰਮਾਤਮਾ ਦੀ ਪ੍ਰਾਪਤੀ ਦੇ ਰਾਹ ਦੀ ਪਹਿਚਾਣ ਹੋ ਜਾਵੇਗੀ, ਹਰੀ ਦੇ ਮਾਰਗ ਦਾ ਪਤਾ ਚੱਲ ਜਾਵੇਗਾ ਅਗਰ ਤੂੰ ਹੱਥੀਂ ਕਿਰਤ ਕਰੇਗਾ, ਦਾਨ ਪੁੰਨ ਕਰੇਗਾ। ਭਾਈ ਗੁਰਦਾਸ ਜੀ ਨੇ ਵੀ ਕਹਿ ਦਿੱਤਾ, ਕਿਰਤ ਵਿਰਤ ਕਰ ਧਰਮ ਕੀ, ਕਿਰਤ ਵਿਰਤ ਕਰ ਧਰਮ ਕੀ, ਖੱਟ ਖਵਾਲਣ ਕਾਰ ਕਰੇਹੀ। ਭਾਈ ਗੁਰਦਾਸ ਕਹਿੰਦੇ ਨੇ, ਗੁਰਮੁਖ ਜਨਮ ਸਕਾਰਥਾ ਗੁਰਬਾਣੀ ਪੜ ਸਮਝ ਸਨੇਹੀ। ਗੁਰਮੁਖ ਨੇ ਜਨਮ ਸਫਲਾ ਕੀਤਾ ਬਾਣੀ ਪੜ੍ਹ ਕੇ, ਕਿਰਤ ਕਰਕੇ, ਆਪ ਤਰੇ ਗੁਰਸਿੱਖ ਤਰੇਹੀ। ਆਪ ਤਰ ਗਏ ਅਤੇ ਹੋਰਾਂ ਨੇ ਵੀ ਉਹਨਾਂ ਦੀ ਸੰਗਤ ਕਰਕੇ ਤਰਨਾ ਕੀਤਾ। ਇੱਕ ਗੱਲ ਦਾ ਖਿਆਲ ਰੱਖਿਓ, ਕਈ ਵਾਰ ਅਸੀਂ ਕਿਸੇ ਦਾ ਹੱਕ ਮਾਰਦੇ ਹਾਂ ਤੇ ਫਿਰ ਵਿੱਚੋਂ ਕੁਝ ਦਾਨ ਕਰ ਦਿੰਨੇ ਹਾਂ ਵੀ ਸਾਡਾ ਪਾਪ ਕੱਟਿਆ ਜਾਵੇ। ਕਹਿੰਦੇ ਨਹੀਂ, ਸਿੱਧੇ ਜਿਹੇ ਅਲਫਾਜ਼ ਨੇ ਵੀ ਹਰਾਮ ਦਾ ਭੋਜਨ ਮਸਾਲੇ ਪਾਇਆਂ ਪਵਿੱਤਰ ਨਹੀਂ ਹੁੰਦਾ। ਹਰਾਮ ਦਾ ਭੋਜਨ ਮਸਾਲੇ ਪਾਇਆਂ ਪਾਕ ਨਹੀਂ ਹੋ ਸਕਦਾ। ਸਮਝੋ ਵੀ ਠੱਗੀ ਮਾਰ ਲਈ ਤੇ ਫਿਰ ਪਾਠ ਪੂਜਾ ਕਰ ਲਈ ਗੱਲ ਬਣ ਜਾਵੇਗੀ। ਕਹਿੰਦੇ ਨਹੀਂ, ਹੱਕ ਦੀ ਕਮਾਈ ਨਹੀਂ ਹੈ। ਪਾਠ ਪੂਜਾ ਦਾ ਮਸਾਲਾ ਪਾਇਆ ਇਹ ਹੱਕ ਦੀ ਨਹੀਂ ਬਣ ਚੱਲੀ। ਮਾਰਨ ਪਾਹੇ ਹਰਾਮ ਮਹਿ ਹੋਏ ਹਲਾਲ ਨਾ ਜਾਏ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਮਸਾਲੇ ਪਾਇਆ ਹਰਾਮ ਦਾ ਕਦੇ ਹਲਾਲ ਦਾ ਨਹੀਂ ਜੇ ਬਣਦਾ। ਜਿਸ ਦਾ ਹੱਕ ਮਾਰਿਆ ਉਹਦੀ ਬਦਦੁਆ ਵੀ ਲੱਗੇਗੀ। ਇਹ ਨਾ ਸਮਝ ਵੀ ਪਾਠ ਪੂਜਾ ਨਾਲੇ ਗੁਨਾਹ ਕੱਟਿਆ ਜਾਵੇਗਾ। ਦੀਨ ਦੁਨੀਆ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਨੇ ਤੇ ਸਿੱਧਾ ਕਹਿ ਦਿੱਤਾ ਵੀ ਮੁਰਦਾਰ ਖਾਵੇਂਗਾ ਲੋਕ ਤੇ ਤੇਰਾ ਉਜੜੇਗਾ ਹੀ, ਪਰਲੋਕ ਵਿੱਚ ਵੀ ਧੱਕੇ ਨੇ ਤੇਰੀ ਮੈਂ ਹਾਮੀ ਨਹੀਂ ਭਰਾਂਗਾ। ਇਹ ਹੁਣ ਧਿਆਨ ਅਸੀਂ ਦੇਣਾ ਜਿਹੜੇ ਹੱਕ ਖਾਨੇ ਲੋਕਾਂ ਦਾ। ਸਾਫ਼ ਬੋਲ ਨੇ, ਕਹਿੰਦੇ ਹਿੰਦੂਆਂ ਦੇ ਗੁਰੂ ਦੇਵਤੇ, ਸਿੱਖਾਂ ਦੇ ਗੁਰੂ ਪਾਤਸ਼ਾਹ, ਇਸਲਾਮ ਜਗਤ ਦੇ ਮੁਰਸ਼ਿਦ ਪੀਰ ਆਪਣੇ ਸੇਵਕਾਂ ਦੀ ਹਾਮੀ ਤਾਂ ਹੀ ਭਰਨਗੇ ਅਗਰ ਉਹ ਮੁਰਦਾਰ ਨਹੀਂ ਖਾਂਦੇ। ਤੇ ਕਿਸੇ ਵੀ ਧਰਮ ਚੋਂ ਹੈ, ਜੇ ਮੁਰਦਾਰ ਖਾਨਾ ਹੈ, ਗੈਰਾਂ ਦਾ ਹੱਕ ਖਾਨਾ ਹੈ, ਤੇ ਕੋਈ ਗੁਰੂ ਪੀਰ ਲੋਕ ਪਰਲੋਕ ਵਿੱਚ ਤੇਰੀ ਬਾਂਹ ਨਹੀਂ ਫੜੇਗਾ। ਇਹ ਗੁਰੂ ਗ੍ਰੰਥ ਸਾਹਿਬ ਨੇ ਮੋਹਰ ਲਾਈ ਹੈ, ਗੁਰ ਪੀਰ ਹਾਮਾ ਤਾਂ ਭਰੈ, ਗੁਰ ਪੀਰ ਹਾਮਾ ਤਾਂ ਭਰੈ, ਜਾਂ ਮੁਰਦਾਰ ਨਾ ਖਾਏ। ਹਾਮੀ ਫਿਰ ਭਰਨਗੇ ਜੇ ਕਿਸੇ ਦਾ ਹੱਕ ਨਹੀਂ ਖਾਵੇਂਗਾ, ਤੇ ਫਿਰ ਲੋਕ ਪਰਲੋਕ ਵਿੱਚ ਤੇਰੀ ਰੱਖਿਆ ਕਰਨਗੇ। The spiritual Guru stands by with us. ਉਦੋਂ ਹੀ ਗੁਰੂ ਤੇਰੇ ਨਾਲ ਖਲੋਵੇਗਾ ਜਦੋਂ ਅਸੀਂ ਕਿਸੇ ਦਾ ਹੱਕ ਨਹੀਂ ਖਾਵਾਂਗੇ। ਤੇ ਜੇ ਕਿਸੇ ਦਾ ਹੱਕ ਖਾਵਾਂਗੇ, ਰੱਬ ਦਾ ਵਾਸਤਾ ਹੀ ਭੁਲੇਖਾ ਕੱਢ ਦੇ ਵੀ ਗੁਰੂ ਹਰਕ੍ਰਿਸ਼ਨ ਤੇਰੀ ਬਾਂਹ ਫੜ ਲਵੇਗਾ, ਡੁੱਬਦੇ ਨੂੰ ਡੁੱਬਣ ਦੇਵੇਗਾ ਉਹ। ਅਗਲਾ ਬੋਲ ਹੈ ਪਾਤਸ਼ਾਹ ਦਾ, ਦਸਵੰਧ ਦੇਣਾ, ਦੇ ਦਸਵੰਧ ਗੁਰੂ ਕੇ ਰੂੜਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਜਿਹੜਾ ਮੁਸ਼ੱਕਤਾਂ ਘਾਲ ਕੇ ਕਮਾਇਆ ਹੈ ਉਹਦੇ ਚੋਂ ਦਸਵਾਂ ਹਿੱਸਾ ਗੁਰੂ ਕੀ ਗੋਲਕ ਲਈ ਕੱਢਣਾ ਹੈ ਤੁਸੀਂ। ਦੇਖੋ, ਗੁਰੂ ਮਹਾਰਾਜ ਨੇ ਮੁਸ਼ੱਕਤ ਘਾਲਣ ਤੋਂ, ਸੁੱਖ ਸਹੂਲਤਾਂ, ਧਨ ਦੌਲਤ ਇਕੱਠੀ ਕਰਨ ਤੋਂ ਨਹੀਂ ਰੋਕਿਆ। ਸਾਫ਼ ਕਿਹਾ ਹੈ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਪੁੰਚ। ਉਦਮ ਕਰ, ਮੁਸ਼ੱਕਤਾਂ ਘਾਲ, ਕਮਾਈ ਕਰ, ਮਾਇਆ ਇਕੱਠੀ ਕਰ ਲੈ, ਜੀਵਨ ਦਾ ਗੁਜ਼ਾਰਾ ਚੰਗਾ ਚੱਲੇ ਤੇਰਾ। ਪਰ ਇੱਕ ਖੂਹ ਹੈ, ਪਾਣੀ ਖਲੋਤਾ ਹੀ ਰਵੇ ਤੇ ਮੁਸ਼ਕ ਮਾਰ ਜਾਂਦਾ ਹੈ, ਉਹਦੇ ਚੋਂ ਵਰਤੀਦਾ ਰਵੇ ਤੇ ਪ੍ਰਫੁੱਲਤ ਰਹਿੰਦਾ ਹੈ। ਹੁਣ ਮਾਇਆ ਇਕੱਠੀ ਕਰਨੀ ਸੀ, ਵਸਤੂਆਂ ਇਕੱਠੀਆਂ ਕਰਨੀਆਂ ਸੀ, ਜੀਵਨ ਦਾ ਗੁਜ਼ਾਰਾ ਚੱਲਦਾ ਰਵੇ। ਪਰ ਕਈ ਵਾਰ ਕੀ ਹੁੰਦਾ, ਵਸਤੂਆਂ 'ਚ ਹੀ ਖਚਤ ਹੋ ਜਾਂਦੇ ਆ, ਦੇਣ ਵਾਲਾ ਗੁਰੂ ਨਾਨਕ ਭੁੱਲ ਜਾਂਦਾ, ਮੁਸ਼ਕਲ ਉਦੋਂ ਖੜੀ ਹੁੰਦੀ ਹੈ। ਜਾਣਾ ਮੰਜ਼ਿਲ ਤੇ ਸੀ, ਸਾਧਨ ਦੇ ਨਾਲ ਹੀ ਮੋਹ ਪਾ ਲਈਏ ਤੇ ਗੱਲ ਨਹੀਂ ਚੱਲੇਗੀ। ਟ੍ਰੇਨ ਲੈਣੀ ਅੰਮ੍ਰਿਤਸਰ ਦੀ, ਮੰਜ਼ਿਲ ਅੰਮ੍ਰਿਤਸਰ ਹੈ, ਟ੍ਰੇਨ ਵਿੱਚੋਂ ਹੀ ਨਾ ਉੱਠੋ, ਇਹ ਗੱਲ ਨਹੀਂ ਚੱਲੇਗੀ। ਅਸੀਂ ਮਾਇਆ ਨਾਲ ਮੋਹ ਪਾ ਲਿਆ, ਮੰਜ਼ਿਲ ਵਿਸਾਰ ਦਿੱਤੀ, ਮੁਸ਼ਕਲ ਇੱਥੇ ਹੈ। ਮਾਇਆ ਤੇ ਉਸਨੇ ਬਣਾਈ ਸਾਡੀ ਵਰਤੋਂ ਲਈ ਸੀ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਵੇਖੋ, ਨੇਕ ਕਮਾਈ ਵਿੱਚੋਂ ਦਸਵਾਂ ਹਿੱਸਾ ਗੁਰੂ ਕੀ ਗੋਲਕ ਵਿੱਚ ਪਾਉਣਾ ਹੈ। ਉਹ ਗੁਰੂ ਕੀ ਗੋਲਕ ਜਿਹੜੀ ਲੋੜਵੰਦਾਂ ਦੇ ਕੰਮ ਆਉਂਦੀ ਹੈ। ਵੇਖੋ, ਕੋਈ ਗਰੀਬ ਹੈ, ਤਨ ਤੇ ਕੱਪੜਾ ਨਹੀਂ, ਗਰੀਬ ਦੇ ਤਨ ਨੂੰ ਕੱਪੜਾ ਲੈ ਦੇਣਾ, ਤਨ ਢੱਕ ਦੇਣਾ। ਇੱਕ ਅਪਾਹਜ ਹੈ, ਉਹ ਕਮਾਈ ਨਹੀਂ ਕਰ ਸਕਦਾ, ਉਸ ਦੀਆਂ ਆਂਦਰਾਂ ਤਪੀਆਂ ਨੇ, ਭੁੱਖ ਦੇ ਸਹਿਤ ਹੈ, ਉਹਦੇ ਮੂੰਹ ਨੂੰ ਕੋਈ ਬੁਰਕੀ ਲਾ ਦੇਣੀ। ਇਹ ਆਪਣੇ ਦਸਵੇਂ ਹਿੱਸੇ ਚੋਂ ਕਰਨਾ ਹੈ। ਕੋਈ ਹਾਲਾਤਾਂ ਦਾ ਮਾਰਿਆ, ਰੱਬੀ ਆਫਤ ਆ ਗਈ, ਹੜ੍ਹ ਆ ਗਏ, ਕਿਤੇ ਕਾਲ ਪੈ ਗਿਆ, ਕਿਸੇ ਦੀ ਫਸਲ ਨੂੰ ਅੱਗ ਲੱਗ ਗਈ, ਐਸੇ ਲੋੜਵੰਦਾਂ ਦੀ ਮਦਦ ਕਰਨੀ। ਆਪਾਂ ਕਈ ਵਾਰ ਕਹਿ ਦਿੰਦੇ ਨਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਗੁਰੂ ਦੇ ਦਰ ਲਈ ਦਸਵੰਧ ਕੱਢਣਾ। ਔਰ ਵੇਖੋ, ਗੁਰਦੁਆਰਾ ਬੰਗਲਾ ਸਾਹਿਬ ਬੈਠੇ ਹੋ, ਹਰਿਮੰਦਰ ਸਾਹਿਬ ਜਾਂਦੇ ਹੋ, ਹਜ਼ਾਰਾਂ ਗੁਰੂ ਘਰ ਨੇ, ਗੁਰੂ ਕੀ ਗੋਲਕ ਵਿੱਚ ਜਿਹੜਾ ਤੁਸੀਂ ਦਸਵਾਂ ਹਿੱਸਾ ਆਪਣਾ ਪਾਉਂਦੇ ਹੋ, ਉਹਦੇ ਨਾਲ ਲੱਖਾਂ ਲੋੜਵੰਦ ਲੋਕ ਲੰਗਰ ਛਕਦੇ ਨੇ, ਭੋਜਨ ਛਕਦੇ ਨੇ। ਔਰ ਸਿੱਖ ਜਗਤ ਦੀ ਇਹ ਵਡਿਆਈ ਹੈ ਵੀ ਕਿਤੇ ਵੀ ਕੋਈ ਰੱਬੀ ਆਫਤ ਆਵੇ, ਕਿਤੇ ਹੜ੍ਹ ਆਉਣ, ਕਿਤੇ ਭੂਕੰਪ ਆਵੇ, ਹਾਲਾਤ ਬਦਤਰ ਹੋ ਜਾਣ, ਕਿਤੇ ਬੱਦਲ ਫਟ ਜਾਵੇ।